ਖੈਰ ਮਿੰਟੂ ਜੀ, ਤੁਸੀਂ ਗੱਲ ਕੀਤੀ ਕਿ ਲੋਕਤੰਤਰ ਦੀ ਸਾੜੀ ਉਤਰੀ ਪਈ ਹੈ। ਲੋਕਤੰਤਰ ਤੇ ਪ੍ਰਸ਼ਾਸਨ ਦਾ ਹਾਲ ਇਹੋ ਜਿਹਾ ਹੀ ਹੈ। ਇੰਨਾ ਮਾਹੌਲ ਅੱਜ ਕੱਲ੍ਹ ਬਣਿਆ ਹੋਇਆ ਕਿ ਹਰ ਦੂਜੇ ਦਿਨ, ਮੈਨੂੰ ਲੱਗਦਾ ਦੂਜਾ ਵੀ ਨਹੀਂ, ਹਰ ਰੋਜ਼ ਹੀ ਇੱਦਾਂ ਹੁੰਦਾ ਕਿ ਕੋਈ ਨਾ ਕੋਈ ਫਾਇਰਿੰਗ ਕਿਤੇ ਹੋ ਗਈ, ਕਦੇ ਕਿਸੇ 'ਤੇ ਗੋਲੀ ਚੱਲ ਗਈ, ਕਿਸੇ ਦਾ ਕਤਲ ਕਰਤਾ। ਇੱਕ ਖਬਰ, ਬਹੁਤ ਵੱਡੀ ਖਬਰ ਆ ਰਹੀ ਹੈ, ਕਹਿੰਦੇ ਕਿ ਸਾਬਕਾ ਵਿਧਾਇਕ ਅਤੇ ਕਾਂਗਰਸ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨੇ ਕੁਲਬੀਰ ਜੀਰਾ, ਉਹਨਾਂ 'ਤੇ ਵੀ ਰਾਤ ਕਹਿੰਦੇ ਕਿਸੇ ਨੇ ਫਾਇਰਿੰਗ ਕੀਤੀ ਹੈ, ਗੋਲੀ ਚਲਾਈ ਹੈ।
ਦੇਖੋ, ਮੈਂ ਉਹਨਾਂ ਨੂੰ ਫੋਨ ਕੀਤਾ ਸੀਗਾ ਤੁਹਾਨੂੰ ਜੁਆਇਨ ਕਰਨ ਤੋਂ ਦੋ ਚਾਰ ਮਿੰਟ ਪਹਿਲਾਂ, ਕਿਉਂਕਿ ਬਾਅਦ ਦੇ ਵਿੱਚ ਤੇ ਕੋਈ ਗੱਲ ਹੁਣ ਹੋ ਨਹੀਂ ਸਕਦੀ, ਤੇ ਜੇ ਉਹਨਾਂ ਦਾ ਆ ਗਿਆ ਫੋਨ ਤੇ ਫਿਰ ਲਾਈਵ 'ਚ ਆਪਾਂ ਲੈ ਹੀ ਲਵਾਂਗੇ ਨਾਲ।
ਜੀ। ਹੂੰ। ਜੀ। ਹੂੰ ਹੂੰ।
ਨਹੀਂ ਤਾਂ ਇਹ ਪੁੱਛਣਾ ਬਣਦਾ ਸੀਗਾ ਨਾ ਕਿ ਬਈ ਕਿੰਨਾ ਟਾਈਮ ਸੀਗਾ ਉਸ ਵੇਲੇ, ਤੇ ਜਾਂ ਕੀ ਉਹਨਾਂ ਨੂੰ ਪਹਿਲਾਂ ਕੋਈ ਥ੍ਰੈਟ ਵਗੈਰਾ ਸੀਗਾ।
ਜੀ, ਆਓ ਐਗਜ਼ੈਕਟ ਥੋੜ੍ਹਾ ਜਿਹਾ। ਹੂੰ।
ਦੇਖੋ, ਕਈ ਚੀਜ਼ਾਂ ਹੁੰਦੀਆਂ, ਜਿਹੜਾ ਪੋਲੀਟੀਸ਼ੀਅਨ ਹੈ ਉਹਦੀ ਰਾਜਨੀਤਿਕ ਦੁਸ਼ਮਣੀ ਹੁੰਦੀ ਹੈ। ਕੁਲਬੀਰ ਜੀਰੇ ਦੀ ਰਾਜਨੀਤਿਕ ਦੁਸ਼ਮਣੀ ਹੈਗੀ ਉਸ ਏਰੀਏ 'ਚ, ਮੈਨੂੰ ਪਤਾ ਹੈ।
ਹੂੰ। ਜੀ।
ਠੀਕ ਹੈ ਜੀ, ਮੈਂ ਬੜਾ ਭੇਤੀ ਹਾਂ ਜੀਰੇ ਏਰੀਏ ਦਾ।
ਹੂੰ ਹੂੰ।
ਠੀਕ ਹੈ ਜੀ, ਇਹਨਾਂ ਦੀ ਰਾਜਨੀਤਿਕ ਦੁਸ਼ਮਣੀ, ਹਾਲਾਂਕਿ ਸੈਂਸਿਟਿਵ ਮਾਮਲਾ, ਅਸੀਂ ਕਿਉਂਕਿ ਗੱਲ ਨਹੀਂ ਹੋਈ, ਅਸੀਂ ਬੜੀ ਸੰਕੋਚ ਕੇ ਗੱਲ ਕਰਦੇ ਹੁੰਦੇ ਹਾਂ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਮਾਮਲਾ ਹੁੰਦਾ ਹੈ।
ਜੀ। ਬਿਲਕੁਲ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਖਬਰ ਇਹ ਫਲੈਸ਼ ਹੋ ਰਹੀ ਆ ਕਿ ਉੱਥੇ ਲਾਗੇ ਕੁਲਗੜੀ ਦੇ, ਕੁਲਗੜੀ ਥਾਣਾ ਵੀ ਹੈ ਨਾ, ਕਿ ਉਸ ਏਰੀਏ ਦੇ ਵਿੱਚ ਕਰੇਟਾ ਗੱਡੀ ਸ਼ਾਇਦ ਹੈ ਜਿਹੜੀ ਫੋਲੋ ਕਰ ਰਹੀ ਸੀ ਤੇ ਛੇ ਦੇ ਕਰੀਬ ਜਿਹੜੇ ਆ ਫਾਇਰ ਹੋਏ ਨੇ।
ਹੂੰ। ਹੂੰ।
ਇਹ ਮੀਡੀਆ ਰਿਪੋਰਟਾਂ ਨੇ। ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਂ Kulbir Singh Zira ਦਾ ਨੰਬਰ ਕਿਸੇ ਨੇ, ਇਹਨਾਂ ਦੇ ਕਰੀਬੀ ਦੋਸਤ ਨੇ ਮੈਨੂੰ ਫੇਸਬੁੱਕ 'ਚ ਛੱਡਿਆ ਸੀ ਕਈ ਸਾਲ ਪਹਿਲਾਂ, ਨੰਬਰ ਉਹੀ ਹੈ, ਟਰੂ ਕਾਲਰ ਤੇ ਵੀ ਮੈਂ ਚੈੱਕ ਕੀਤਾ ਤੇ ਉਹਨਾਂ ਨੇ ਚੁੱਕਿਆ ਨਹੀਂ ਹੈ।
ਜੀ, ਬਿਲਕੁਲ। ਹੂੰ। ਜੀ।
ਨਹੀਂ ਤਾਂ ਕੁਝ ਚੀਜ਼ਾਂ ਆਪਾਂ ਕਨਫਰਮ ਕਰਦੇ ਨਾ, ਫਿਰ ਸਪਸ਼ਟ ਹੋ ਜਾਂਦਾ ਕਿ ਕਿ ਇੱਕ ਤੇ ਹੁੰਦਾ ਕਿ ਕੀ ਥ੍ਰੈਟ ਤਾਂ ਨਹੀਂ ਆਈ ਕੋਈ।
ਹੂੰ। ਗੱਲ ਪੁਖਤਾ ਤਰੀਕੇ ਨਾਲ ਹੋ ਜਾਂਦੀ ਬਿਲਕੁਲ।
ਅੱਜ ਕੱਲ੍ਹ ਇਹ ਵੀ ਹੈ ਨਾ ਕਿ ਬਹੁਤ ਲੋਕਾਂ ਨੂੰ ਥ੍ਰੈਟ ਆ ਰਿਹਾ ਹੈ ਰੰਗਦਾਰੀ ਵਾਸਤੇ, ਵਸੂਲੀ ਵਾਸਤੇ।
ਜੀ। ਹੂੰ। ਜੀ ਜੀ ਜੀ।
ਇੱਕ ਐਂਗਲ ਇਹ ਵੀ ਬਣ ਜਾਂਦਾ, ਇੱਕ ਬਣ ਜਾਂਦਾ ਰਾਜਨੀਤਿਕ ਦੁਸ਼ਮਣੀ ਦਾ, ਤੇ ਕਈ ਵਾਰ ਇਹ ਵੀ ਹੁੰਦਾ ਕਿ ਦੋਨੇ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ, ਗੈਂਗਸਟਰ ਐਂਗਲ ਵੀ ਆ ਜਾਂਦਾ, ਰਾਜਨੀਤੀ ਦਾ ਐਂਗਲ ਵੀ ਆ ਜਾਂਦਾ।
ਦੁਸ਼ਮਣੀ। ਹੂੰ। ਬਿਲਕੁਲ।
ਇਹ ਕੋਈ ਇੱਕ ਸਿਆਪਾ ਥੋੜੀ ਚੱਲਣ ਡਿਆ ਪੰਜਾਬ 'ਚ।
ਇਹ ਦੋ ਵੀ ਹੋ ਜਾਂਦੇ ਮਿੰਟੂ ਜੀ, ਕਈ ਵਾਰੀ ਇਹ ਹੁੰਦਾ ਕਿ ਇਹਨਾਂ ਨਾਲ ਕੁਝ ਲੈਣਾ ਦੇਣਾ ਨਹੀਂ ਹੁੰਦਾ, ਕੋਈ ਤੀਜਾ ਬੰਦਾ ਹੀ ਫਾਇਦਾ ਚੱਕਣ ਨੂੰ ਫਿਰਦਾ ਹੁੰਦਾ ਜਿਹੜਾ ਨਾ ਗੈਂਗਸਟਰਾਂ ਨਾਲ ਜੁੜਿਆ ਹੁੰਦਾ ਨਾ ਰਾਜਨੀਤੀ ਨਾਲ।
ਇਹ ਵੀ ਹੈ, ਇਹ ਵੀ ਹੈ, ਇਹ ਵੀ ਹੈ ਸਰ, ਇਹ ਵੀ ਇਹ ਵੀ ਹੈ, ਬਿਲਕੁਲ ਗੱਲ ਤੁਹਾਡੀ ਸੀ।
ਹੂੰ। ਜੀ।
ਮਤਲਬ ਕਿ ਉਹ ਜਿਵੇਂ ਇੱਕ ਦੌਰ ਸੀ ਰੀਮਿਕਸ ਗਾਣੇ ਆਉਣ ਲੱਗ ਗਏ, ਇਹ ਇੱਥੇ ਹੁਣ ਮਸਲੇ ਰੀਮਿਕਸ ਨੇ।
ਹੂੰ। ਰੀਮਿਕਸ ਨੇ ਸੱਚਮੁੱਚ।
ਕੋਈ ਗੈਂਗਸਟਰ ਦਾ ਮਸਲਾ ਬਣ ਜਾਂਦਾ ਹੈ, ਕੋਈ ਰਾਜਨੀਤੀ ਦਾ ਮਸਲਾ, ਕਿਤੇ ਇਕੱਠੇ ਹੋ ਜਾਂਦੇ, ਰੀਮਿਕਸ ਹੋ ਜਾਂਦੇ ਆ। ਤਾਂ ਕਹਿਣ ਦਾ ਮਤਲਬ ਇਹ ਹੈ ਸਾਹਿਬ ਕਿ ਵੱਡੀ ਖਬਰ ਹੈ, Kulbir Singh Zira ਉਹਨਾਂ ਲੀਡਰਾਂ ਚੋਂ ਆ, ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਤੁਹਾਨੂੰ ਪਤਾ ਹੈ ਧੜਾ ਧੜ ਲੀਡਰ ਹਾਈ ਕੋਰਟ ਦੀ ਸ਼ਰਨ ਚ ਗਏ ਸਨ ਕਿ ਸਾਨੂੰ ਸਿਕਿਉਰਿਟੀ ਦਿਓ, ਸਿਕਿਉਰਿਟੀ ਦਿਓ, ਕਿਉਂਕਿ ਸਿਕਿਉਰਿਟੀ ਕੱਟੀ ਗਈ ਸੀਗੀ।
ਹੂੰ। ਹੂੰ। ਦਿਓ ਬਿਲਕੁਲ ਜੀ। ਹੂੰ ਹੂੰ।
ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਸਿਕਿਉਰਿਟੀ 'ਚ ਕਟੌਤੀ ਹੋਈ ਸੀਗੀ।
ਜੀ, ਬਹੁਤ ਮਸਲਾ ਪਿਆ ਸੀ ਉਦੋਂ ਇਸ ਚੀਜ਼ ਦਾ। ਹੂੰ।
ਹੁਣ ਦੂਜੇ ਪਾਸੇ ਜੇ ਤੁਸੀਂ ਦੇਖੋਗੇ ਤਾਂ ਜਿਹੜੇ ਲੀਡਰ ਉੱਥੇ ਗਏ ਸੀਗੇ ਉਹਨਾਂ ਚੋਂ ਕੁਲਬੀਰ ਜੀਰਾ ਵੀ ਇੱਕ ਸੀ ਸਿਕਿਉਰਿਟੀ ਵਾਸਤੇ।
ਹੂੰ। ਜੀ, ਤਾਂ ਮਤਲਬ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸੀ ਕਿ ਮੈਨੂੰ ਲੋੜ ਹੈ।
ਤਾਂ ਉਸ ਤੋਂ ਬਾਅਦ ਸ਼ਾਇਦ ਹੋ ਸਕਦਾ ਕਿ ਸਿਕਿਉਰਿਟੀ ਇਹਨਾਂ ਨੂੰ ਮਿਲੀ ਹੋਵੇ, ਤਾਂ ਸਿਕਿਉਰਿਟੀ ਨਾਲ ਸੀ।
ਜੀ।
ਜੇ ਮੰਨ ਲਓ ਸਿਕਿਉਰਿਟੀ ਨਾਲ ਸੀ ਤਾਂ ਫਿਰ ਬਈ ਤੁਸੀਂ ਕੋਈ ਜਵਾਬੀ ਕਾਰਵਾਈ ਕੀਤੀ ਕਿ ਨਹੀਂ, ਜਾਂ ਤੁਹਾਡੇ ਨਾਲ ਸਿਕਿਉਰਿਟੀ ਹੈ ਹੀ ਨਹੀਂ ਸੀ?
ਹੂੰ। ਜੀ।
ਹੁਣ ਮੈਨੂੰ ਇਹ ਨਹੀਂ ਯਾਦ ਕਿ ਇਹਨਾਂ ਨੂੰ ਹਾਈ ਕੋਰਟ ਚੋਂ ਸਿਕਿਉਰਿਟੀ ਮਿਲੀ ਹੈ ਕਿ ਨਹੀਂ ਮਿਲੀ, ਪਰ ਮੇਰੇ ਖਿਆਲ ਦੇ ਨਾਲ ਸਿਕਿਉਰਿਟੀ ਮਿਲੀ ਹੋਏਗੀ, ਅਦਰਵਾਈਜ਼ ਇਹ ਸੁਪਰੀਮ ਕੋਰਟ ਚਲੇ ਜਾਂਦੇ।
ਜੀ। ਹੂੰ।
ਹਾਲਾਂਕਿ ਪੂਰੀ ਸਿਕਿਉਰਿਟੀ ਤਾਂ ਖਤਮ ਨਹੀਂ ਕੀਤੀ ਹੋਏਗੀ।
ਜੀ ਜੀ।
ਜਿਹੜਾ ਇਹ ਵਾਧਾ ਮੰਗਦੇ ਆ, ਜੇ ਮਤਲਬ ਕਿ ਹਾਈ ਕੋਰਟ ਚੋਂ ਇਹਨਾਂ ਦੀ ਅਪੀਲ ਜੇ ਖਾਰਜ ਹੁੰਦੀ ਤਾਂ ਹੋ ਸਕਦਾ ਸੁਪਰੀਮ ਕੋਰਟ 'ਚ ਜਾਂਦੇ, ਪਰ ਉਦੋਂ ਬਾਅਦ ਕੋਈ ਗੱਲ ਨਹੀਂ ਸੁਣੀ।
ਹੂੰ।
ਤਾਂ ਬਹਰਹਾਲ ਇਹ ਵੀ ਹੈ ਕਿ ਜੇ ਸਿਕਿਉਰਿਟੀ ਸੀ, ਔਰ ਦੂਜੀ ਗੱਲ ਹੈ ਕਿ ਅੱਜ ਕੱਲ੍ਹ ਬਾਈ ਸਿੰਗਰਾਂ ਦੇ ਨਾਲ ਵੀ ਵੈਪਨ ਵਾਲੇ ਬੰਦੇ ਚੱਲਦੇ ਨੇ, ਲੀਡਰਾਂ ਦੇ ਨਾਲ ਤੇ ਵੈਪਨ ਥਰਟੀ ਥੂਟੀ ਤੇ ਆਮ ਲਈ ਫਿਰਦੇ ਨੇ ਲੀਡਰ ਅੱਜ ਕੱਲ੍ਹ, ਮੈਨੂੰ ਪਤਾ ਹੈ ਜੀ, ਆਮ ਚੱਕੀ ਫਿਰਦੇ ਆ।
ਹੂੰ। ਚੱਲ ਹੀ ਰਹੇ ਨੇ। ਹੂੰ ਹੂੰ ਬਿਲਕੁਲ ਜੀ। ਹੂੰ।
ਕਿ ਮਤਲਬ ਕਿ ਜੇ ਆਪਾਂ ਦੇਖੀਏ ਅੱਜ ਕੱਲ੍ਹ ਊਂ ਵੀ ਬਾਉਂਸਰ ਵਗੈਰਾ ਜਿਹੜੇ ਨਾਲ ਹੁੰਦੇ ਆ ਚਾਰ ਬੰਦੇ, ਨਹੀਂ ਮੈਂ ਤੁਹਾਨੂੰ ਇੱਕ ਹੋਰ ਦੱਸ ਦਿੰਦਾ, ਹਰੇਕ ਲੀਡਰ ਦੇ ਕੋਈ ਦੋ ਚਾਰ ਜੁਰਤ ਵਾਲੇ ਯਾਰ ਦੋਸਤ ਵੀ ਨਾਲ ਹੁੰਦੇ ਆ, ਜਿਨ੍ਹਾਂ ਤੇ ਉਹਨੂੰ ਯਕੀਨ ਹੁੰਦਾ ਕਿ ਖੜਦੇ ਆ ਜਾਂ ਅੜਦੇ ਆ, ਤਾਂ ਮਤਲਬ ਕਿ ਉਹ ਵੀ ਨਾਲ ਹੁੰਦੇ ਆ।
ਉਹ ਪ੍ਰਾਈਵੇਟ ਸਿਕਿਉਰਿਟੀ ਇੱਕ ਤਰ੍ਹਾਂ ਰੱਖਣ ਲੱਗ ਗਏ ਲੋਕ। ਜੀ। ਹੂੰ। ਜੀ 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 ਬਿਲਕੁਲ। ਹੂੰ। ਬਿਲਕੁਲ। ਆਹ ਉਹ ਜ਼ਰੂਰਤ ਬਣ ਗਈ ਹੈ ਵੀ ਇੱਕ ਤਰ੍ਹਾਂ ਨਾਲ ਕਹੀਏ।
ਯਾਰਾਂ ਦਾ ਗਰੁੱਪ ਉਦੋਂ ਤੋੜਦਾ ਚੁੱਪ, ਉਹ ਗਰੁੱਪ ਵੀ ਚੱਲਦਾ ਨਾਲ ਸਭ।
ਜੀ ਬਿਲਕੁਲ। ਹੂੰ।
ਸੋ ਕੀ ਇਦਾਂ ਦੀ ਕੋਈ ਗੱਲਬਾਤ ਹੈ ਸੀਗੀ ਕਿ ਇਹ ਇਕੱਲੇ ਸੀ, ਜੇ ਸਿਕਿਉਰਿਟੀ ਸੀ ਜਾਂ ਹੋਰ ਬੰਦੇ ਸੀ, ਕੀ ਜਵਾਬੀ ਕਾਰਵਾਈ ਵੀ ਹੋਈ ਆ? ਆ ਇੱਕ ਸੱਜਣ ਕੋਈ ਮਤਲਬ ਕਮੈਂਟ ਕਰ ਰਹੇ ਸੀਗੇ ਤਾਂ ਉਹ ਕਹਿ ਰਹੇ ਸੀਗੇ ਕਿ ਜੀਰਾ ਥਾਣੇ ਦੇ ਪੁਲਿਸ ਅਫਸਰ ਨਾਲ ਨਿਊਜ਼ ਚੈਨਲ ਨੇ ਗੱਲ ਕੀਤੀ ਹੈ, ਉਹ ਕਹਿੰਦੇ ਕਿ ਕਨਫਰਮ ਨਹੀਂ ਹੈ ਕਿ ਗੋਲੀ ਚੱਲੀ ਹੈ ਕਿ ਨਹੀਂ।
ਜੀ, ਵੇਖੋ ਅਜੇ ਤੱਕ ਤਾਂ ਇਹ ਵੀ ਕਨਫਰਮ ਨਹੀਂ ਹੈ।
ਲਓ ਹਾਲੇ ਤੱਕ ਇਹ ਵੀ ਨਹੀਂ ਪਤਾ। ਤਾਂ ਮਤਲਬ ਕਿ ਕੀ ਜੇ ਗੋਲੀ ਚੱਲੀ ਹੈ ਤਾਂ ਪੁਲਿਸ ਰਿਪੋਰਟ ਹੀ ਨਹੀਂ ਹੋਈ ਹੁਣ ਤੱਕ। ਜੇ ਰਾਤ ਦਾ ਮਾਮਲਾ ਸਰ, ਰਾਤ ਦਾ ਮਸਲਾ ਹੈ, ਇੱਕ ਸਾਬਕਾ ਵਿਧਾਇਕ ਦਾ ਮਸਲਾ ਆ, ਇੱਕ ਉਸ ਇਲਾਕੇ ਦੇ ਤਕੜੇ ਲੀਡਰ ਦਾ ਮਸਲਾ ਹੈ, ਕਾਂਗਰਸ ਦਾ ਉਹ ਜ਼ਿਲ੍ਹਾ ਪ੍ਰਧਾਨ ਹੈ, ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਚੁੱਕਾ, ਤਾਂ ਕੀ ਉਹਨੇ ਰਿਪੋਰਟ ਹੀ ਨਹੀਂ ਕੀਤਾ ਅਜੇ ਤੱਕ ਮਸਲਾ?
ਹੂੰ। ਜੀ। ਲੀਡਰ ਦਾ ਮਸਲਾ ਹੈ। ਹੂੰ। ਜੀ।
ਇਹ ਵੀ ਤੇ ਇੱਕ ਸੋਚਣ ਵਾਲੀ ਗੱਲ ਹੈ।
ਬਿਲਕੁਲ।
ਸੋ ਦੇਖਦੇ ਹਾਂ, ਜੇ ਤਾਂ ਫੋਨ ਉਹਨਾਂ ਦਾ ਆ ਗਿਆ ਤੇ ਗੱਲ ਹੋਰ ਵਧਾ ਕੇ ਕਰ ਲਾਂਗੇ, ਨਹੀਂ ਤੇ ਇਸ ਗੱਲ ਨੂੰ ਹੁਣ ਗਾਂਹ ਤੋਰਨ ਦਾ ਕੋਈ ਫਾਇਦਾ ਨਹੀਂ ਹੈਗਾ, ਠੀਕ ਹੈ ਨਾ ਜੀ?
ਹੂੰ ਹੂੰ। ਬਿਲਕੁਲ, ਜਦੋਂ ਤੱਕ ਕਨਫਰਮ ਹੀ ਨਹੀਂ ਹੁੰਦਾ ਕੁਛ ਵੀ ਕੀ ਗੱਲ ਹੈ।
ਹਾਂਜੀ, ਉਂਝ ਪੰਜਾਬ ਦਾ ਬੁਰਾ ਹਾਲ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ ਹੈ।
ਹੂੰ।
ਕੱਲ੍ਹ ਵੀ ਗੱਲ ਕੀਤੀ ਸੀ ਕਿ ਡੇਲੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ ਸਭੋ ਸੱਚ ਹੀ ਆ।
ਹੂੰ। ਜੀ ਜੀ। ਆਹ ਦੋ ਤਿੰਨ ਤੇ ਆਪਾਂ ਹੋਰ ਚਰਚਾ ਕਰਦੇ ਹਾਂ ਅਜੇ ਅੱਗੇ ਜਾ ਕੇ।
ਹਾਲਾਂਕਿ
ਕੁਛ ਆਪਾਂ ਕਮੈਂਟ ਲੈ ਲਈਏ। ਇੱਕ ਮਿੱਤਰ ਕਹਿ ਰਹੇ ਨੇ ਕਿ ਪ੍ਰੇਮ ਢਿੱਲੋਂ ਤੇ ਵੀ ਗੋਲੀ ਚੱਲੀ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਜਗਤਾਰ ਜੀ ਕਹਿ ਰਹੇ ਕਿ ਕਈ ਵਾਰੀ ਜਾਣਬੁੱਝ ਕੇ ਵੀ ਆਪਦੇ ਆਪ ਤੇ ਗੋਲੀ ਚਲਾ ਲੈਂਦੇ, ਇਹ ਮਸਲੇ ਵੀ ਵਿੱਚ ਆਏ ਸੀ।
ਦੇਖੋ ਗੱਲ ਇਹ ਹੈ, ਸਿਕਿਉਰਿਟੀ ਨਾਲ ਜੁੜਿਆ ਮਸਲਾ ਜਿਹੜਾ, ਜਿਵੇਂ ਆਪਾਂ ਦੇਖਦੇ ਹਾਂ ਕਿ ਗੋਲੀ ਆਪ ਚਲਾ ਲੈਂਦੇ ਨੇ ਕੁਛ ਨੇਤਾ, ਪਰ ਇਹੋ ਜਿਹਾ ਰਿਸਕ ਕੀ Kulbir Singh Zira ਵਰਗਾ ਲੈ ਸਕਦਾ?
ਹੂੰ। ਜੀ। ਹੂੰ।
ਜਿਹਨੂੰ ਪਤਾ ਕਿ ਜਾਂਚ ਪੜਤਾਲ ਦੇ ਵਿੱਚ ਜੇ ਇੰਨਾ ਵੀ ਹੋਇਆ ਤਾਂ ਉਹਨਾਂ ਨੇ ਇੰਨਾ ਬਣਾ ਕੇ ਖਿੱਚ ਲੈਣਾ, ਕਿਉਂਕਿ ਸਰਕਾਰ ਹੁਣ ਉਹਨਾਂ ਦੀ ਨਹੀਂ ਹੈ।
ਬਣਾ ਕੇ ਖਿੱਚ ਲੈਣਾ, ਬਿਲਕੁਲ। ਹੂੰ।
ਇਹ ਵੀ ਕਹਿ ਲਓ ਕਿ ਕਾਬਲੇ ਗੌਰ ਤੱਥ ਹੈ ਨਾ।
ਜੀ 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 ਅ, ਅਮਨ ਜ਼ੀਰਾ ਜੀ ਦੱਸ ਰਹੇ ਨੇ ਮਿੰਟੂ ਜੀ, ਸ਼ਾਇਦ ਜ਼ੀਰਾ ਤੋਂ ਹੋਣਗੇ, ਜਾਣਦੇ ਹੋਣਗੇ, ਕਹਿੰਦੇ ਕਿ ਦੋ ਹੀ ਗਨਮੈਨ ਨੇ ਉਹਨਾਂ ਦੇ ਨਾਲ ਹੁਣ ਇਸ ਟਾਈਮ।
ਅੱਛਾ ਜੀ, ਦੋ ਗਨਮੈਨ ਨੇ। ਹਾਂ, ਦੋ ਗਨਮੈਨ ਤਾਂ ਘੱਟੋ ਘੱਟ ਰਹਿਣਗੇ, ਫਿਰ ਇਹਦਾ ਮਤਲਬ ਕਿ ਸਿਕਿਉਰਿਟੀ ਵਧੀ ਨਹੀਂ ਹੈ।
ਜੀ ਜੀ ਜੀ। ਹੂੰ।
ਦੋ ਗਨਮੈਨ ਹੈ, ਚਲੋ ਦੋ ਗਨਮੈਨ ਹੈ ਤਾਂ ਵੈਪਨ ਤਾਂ ਉਹਨਾਂ ਦੇ ਕੋਲ ਹੋਣਗੇ ਨਾ ਜੀ, ਕਿ ਜਵਾਬੀ ਫਾਇਰਿੰਗ ਹੋਈ ਆ?
ਹੋਣਗੇ ਹੀ, ਬਿਲਕੁਲ। ਹੂੰ। ਚਲੋ ਇਹ ਹੁਣ ਆਪਾਂ ਕਨਫਰਮ ਹੋਣ ਤੇ ਉਡੀਕ ਕਰਦੇ ਹਾਂ।
ਠੀਕ ਹੈ ਨਾ ਜੀ। ਹਾਂਜੀ, ਇਹ ਕਨਫਰਮ ਹੋਣ ਦਾ ਵਿਸ਼ਾ ਹੈ, ਜਦੋਂ ਤੱਕ ਕਨਫਰਮ।
ਖੈਰ ਇੱਕ ਮਿੱਤਰ ਕਹਿ ਰਹੇ ਸੀਗੇ ਕਿ ਦੁਬਾਰਾ ਕਾਲ ਕਰ ਲਓ ਤੁਸੀਂ ਲਾਈਵ ਦੇ ਵਿੱਚ ਜੀਬੀ ਜੀ, ਤੇ ਪਰ ਆਪਾਂ ਇੰਤਜ਼ਾਰ ਹੀ ਕਰਦੇ ਹਾਂ ਜੇ ਉਹਨਾਂ ਦਾ ਕਾਲ ਆਉਂਦੀ ਹੈ।
ਹਾਂਜੀ, ਇੰਤਜ਼ਾਰ ਕਰਦੇ ਹਾਂ ਜੀ। ਹੋ ਸਕਦਾ ਕਿ ਉਹ ਬਿਜ਼ੀ ਹੋਣ, ਮਸਰੂਫ ਹੋਣ, ਕਿਉਂਕਿ ਜਿਵੇਂ ਇਹ ਖਬਰ ਆਈ ਹੋਏਗੀ ਬਹੁਤ ਸਾਰੇ ਲੋਕ ਹੋ ਸਕਦਾ ਉਹਨਾਂ ਨੂੰ ਮਿਲਣ ਪਹੁੰਚੇ ਹੋਣ, ਬਹੁਤ ਸਾਰੇ ਲੋਕ ਜਿਹੜੇ ਆ ਹੋ ਸਕਦਾ ਕਿ ਮੀਡੀਆ ਵਾਲੇ ਉਹਨਾਂ ਦੀ ਬਾਈਟ ਵਗੈਰਾ ਲੈਂਦੇ ਹੋਣ।
ਹੂੰ ਹੂੰ। ਜੀ। ਹੂੰ।
ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ। ਜੀ ਜੀ।
ਵਾਰ-ਵਾਰ ਡਿਸਟਰਬ ਕਰਨ ਦਾ ਕੋਈ ਤੁਕ ਨਹੀਂ ਬਣਦਾ।
ਹੂੰ ਹੂੰ ਹੂੰ।
ਜੇ ਉਹਨਾਂ ਨੇ ਕਾਲ ਬੈਕ ਕਰ ਲਈ ਆਪਾਂ ਨੂੰ ਤੇ ਆਪਾਂ ਜ਼ਰੂਰ ਲੈ ਲਵਾਂਗੇ ਜੀ, ਅਟੈਂਡ ਕਰ ਲਵਾਂਗੇ ਜੀ।
ਜੀ ਮਿੰਟੂ ਜੀ, ਮਿੰਟੂ ਜੀ ਆਪਾਂ ਜਿਸ ਤਰ੍ਹਾਂ ਦੀ ਖਬਰ ਤੇ ਗੱਲ ਕਰ ਰਹੇ ਹਾਂ ਨਾ, ਉਸੇ ਤਰ੍ਹਾਂ ਦੀ ਖਬਰ ਪ੍ਰੇਮ ਢਿੱਲੋਂ ਵਾਲੀ ਵੀ ਹੈ। ਪੰਜਾਬੀ ਸਿੰਗਰ ਹੈ, ਮਸ਼ਹੂਰ ਪੰਜਾਬੀ ਸਿੰਗਰ, ਉਹਦੇ ਵੀ ਕਹਿੰਦੇ ਬਰੈਂਪਟਨ ਵਾਲੇ ਘਰ ਤੇ ਗੋਲੀਆਂ ਚੱਲੀਆਂ ਨੇ, ਤੇ ਇਹ ਮਾਹੌਲ ਹੀ ਅਜੀਬ ਹੈ।
ਬਰੈਂਪਟਨ ਵਾਲੇ ਘਰ ਤੇ?
ਜੀ, ਕੈਨੇਡਾ।
ਅੱਛਾ, ਕੈਨੇਡਾ ਗੋਲੀ ਚੱਲੀ ਹੈ ਜੀ?
ਜੀ ਜੀ ਜੀ।
ਨਹੀਂ, ਮੈਨੂੰ ਪਤਾ ਨਹੀਂ ਹੈ ਜੀ।
ਉਹਨੇ ਕਹਿੰਦੇ ਇੱਥੇ ਆਉਣਾ ਸੀ ਇੰਡੀਆ ਸ਼ਾਇਦ ਸ਼ੋਅ ਵਗੈਰਾ ਕਰਨ, ਤੇ ਗੋਲੀ ਉੱਥੇ ਚੱਲੀ ਹੈ।
ਅੱਛਾ ਜੀ, ਅੱਛਾ, ਗੋਲੀ ਉੱਥੇ ਚੱਲੀ, ਕਨਫਰਮ ਹੈ।
ਹੂੰ। ਜੀ।
ਠੀਕ ਹੈ ਜੀ। ਨਹੀਂ, ਮੈਨੂੰ ਪਤਾ ਨਹੀਂ ਹੈ ਖਬਰ ਤੇ। ਦੇਖੋ, ਖਬਰ ਮੈਨੂੰ ਕਿਸੇ ਮੇਰੇ ਦੋਸਤ ਨੇ ਪਰਸੋਂ ਹੀ ਦੱਸਿਆ, ਮੈਨੂੰ ਪਰਸੋਂ ਦੱਸ ਦਿੱਤਾ, ਹਿਸਾਬ ਲਾ ਲਓ
ਹੂੰ। ਜੀ। ਹੂੰ।
ਬਈ ਇਹ ਕਮਾਲ ਦੀ ਗੱਲ ਹੈ।
ਬਿਲਕੁਲ। ਆਪਣੇ ਖਬਰ ਜਿਵੇਂ ਕਹਿ ਲਓ ਕਿ ਅੱਜ ਇੱਥੇ ਆ ਰਹੀ ਹੈ ਤੇ ਗੱਲ ਤੁਸੀਂ ਕਹਿ ਰਹੇ ਹੋ ਪਰਸੋਂ ਦੀ।
ਹੁੰਦਾ ਕਿ ਹਾਂਜੀ, ਮੈਨੂੰ ਮੇਰੇ ਦੋਸਤ ਨੇ ਪਰਸੋਂ ਦੱਸੀ।
ਜੀ।
ਠੀਕ ਹੈ ਜੀ, ਪਰਸੋਂ, ਹਾਂਜੀ, ਕੱਲ੍ਹ ਸ਼ਾਮੀ ਦੱਸੀ, ਉਹਨੂੰ ਕਿਤੇ ਉਦੋਂ ਹੀ ਪਤਾ ਲੱਗਿਆ ਹੋਵੇਗਾ, ਕੱਲ੍ਹ ਸ਼ਾਮੀ ਮੈਨੂੰ ਦੱਸੀ ਉਹਨੇ।
ਜੀ।
ਚਲੋ, ਅੱਜ ਕੱਲ੍ਹ ਇੱਕ ਚੀਜ਼ ਹੋਰ ਹੈ ਸਾਹਿਬ, ਮੈਂ ਤੁਹਾਨੂੰ ਅੰਦਰ ਦੀ ਗੱਲ, ਕਿਉਂਕਿ ਥੋੜ੍ਹਾ ਜਿਹਾ ਗਾਂਹ ਜਾਓਗੇ ਬਥੇਰਾ ਕੁਛ ਜਾਣਨ ਵਾਲੇ ਇੱਥੇ ਬੈਠੇ ਨੇ ਇਸ ਦੁਨੀਆ 'ਚ ਜਦੋਂ ਜਾਓਗੇ।
ਹੂੰ। ਹੂੰ, ਬਿਲਕੁਲ। ਹੂੰ।
ਅੱਜ ਕੱਲ੍ਹ ਕੀ ਹੁੰਦਾ ਹੈ ਕਿ ਸਭ ਪੁਲਿਸ ਕੋਲ ਬਾਅਦ 'ਚ ਜਾਇਆ ਜਾਂਦਾ ਹੈ।